ਨਾ ਭੁਗਤਣਗੇ। ਜੇ ਪ੍ਰਸ਼ਾਸਨ ਤੋਂ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਸਿੱਧੇ ਆਪ ਕਰਾਂਗੇ, ਫਿਰ ਪ੍ਰਸ਼ਾਸਨ ਸਾਡੇ ਨਾਲ ਇਤਰਾਜ਼ਬਾਜ਼ੀ ਨਾ ਕਰੇ।
ਪਿੰਡ ਕੁਲਪੁਰ ਵਿਖੇ ਹਰਦੀਪ ਸਿੰਘ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਥਾਣਾ ਪੋਜੇਵਾਲ ਦੇ ਅਧੀਨ ਆਉਂਦੇ ਪਿੰਡ ਕੁਲਪੁਰ ਵਿਖੇ ਹਰਦੀਪ ਸਿੰਘ ਉਮਰ 31 ਸਾਲਾਂ ਦੇ ਨੌਜਵਾਨ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਹਰਦੀਪ ਸਿੰਘ ਵਿਆਹਿਆ ਹੋਇਆ ਸੀ ਔਰ ਉਸ ਦੇ ਤਿੰਨ ਛੋਟੇ-ਛੋਟੇ ਬੱਚੇ ਵੀ ਸਨ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿਸੇ ਪੁਰਾਣੀ ਰੰਜਿਸ਼ ਨੂੰ ਲੈ ਕੇ ਹੀ ਇਹ ਗੋਲੀਆਂ ਚਲਾਈਆਂ ਗਈਆਂ। ਮ੍ਰਿਤਕ ਹਰਦੀਪ ਸਿੰਘ ਸ਼ਾਮ ਦੇ ਟਾਈਮ ਆਪਣੇ ਖੇਤਾਂ ਤੋਂ ਘਰ ਵਾਪਸ ਆ ਰਿਹਾ ਸੀ, ਜਦੋਂ ਇਹ ਸਾਰੀ ਘਟਨਾ ਵਾਪਰੀ ਅਤੇ ਉਸ ਤੇ ਗੋਲੀਆਂ ਚਲਾਈਆਂ ਗਈਆਂ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੰਨ ਲਓ ਤੁਹਾਡਾ ਜਿਹੜਾ ਭਰਾ ਸੀ, ਕਿਹੜੇ ਕੰਮ ਨੂੰ ਗਿਆ ਸੀ?
ਮੇਰਾ ਭਰਾ ਖੇਤਾਂ ਤੋਂ ਪੱਠੇ ਲੈ ਕੇ ਆ ਰਿਹਾ ਸੀ। ਸੜੋਆ ਕੁਕੜ ਮਜਾਰਾ ਤੋਂ ਮੇਰੇ ਪਿੰਡ ਨੂੰ ਲਿੰਕ ਰੋਡ ਆਉਂਦਾ ਹੈ, ਸੜੋਆ ਕੁਕੜ ਮਜਾਰਾ ਰੋਡ ਤੋਂ ਮੇਰੇ ਪਿੰਡ ਨੂੰ ਲਿੰਕ ਰੋਡ, ਉਹਦੇ ਉੱਤੇ ਮੇਰੇ ਖੇਤ ਹੈ ਜੀ। ਪਿੰਡ ਵੱਲ ਨੂੰ ਆ ਸੀ, ਪਿੰਡ ਦੇ ਕਰੀਬ ਆ ਕੇ ਪੰਜ ਬੰਦਿਆਂ ਨੇ, ਜਿਨ੍ਹਾਂ ਵਿੱਚੋਂ ਚਾਰ ਪਛਾਣੇ ਆ ਮੈਂ, ਇੱਕ ਪਛਾਣਿਆ ਨਹੀਂ, ਅੰਨ੍ਹੇਵਾਹ ਫਾਇਰਿੰਗ ਕੀਤੀ ਤੇ ਭੱਜ ਗਏ ਜੀ। ਇਹਨੂੰ ਮੈਂ ਪਹਿਲਾਂ ਘਰੇ ਮੋਟਰਸਾਈਕਲ ਛੱਡ ਕੇ ਗੱਡੀ ਲੈ ਗਿਆ ਜੀ, ਸੜੋਏ ਹਸਪੀਟਲ ਲੈ ਗਿਆ।
ਉੱਥੇ ਡਾਕਟਰ ਹੈ ਨਾ ਸੀ, ਉਹ ਕਹਿੰਦੇ ਗੜ੍ਹਸ਼ੰਕਰ ਲੈ ਜਾਓ। ਗੜ੍ਹਸ਼ੰਕਰ ਲੈ ਗਿਆ ਜੀ, ਉੱਥੇ ਉਹ ਕਹਿੰਦੇ ਜੀ ਸ਼ੀ ਨੋ ਮੋਰ।
ਇਹ ਘਟਨਾ ਜਿਹੜੀ ਇਹ ਕਰੀਬ ਕਿੰਨੇ ਕੁ ਵਜੇ ਦੀ ਹੋ ਸਕਦੀ?
ਕੋਈ 8 ਵਜੇ ਦੀ ਹੋਣੀ ਜੀ।
ਉਹ ਅੱਛਾ, ਉਹ ਤੋਂ ਬਾਅਦ ਫਿਰ ਜਿਹੜਾ ਸੰਦੀਪ ਤੁਹਾਡਾ ਪੱਠੇ ਲੈ ਕੇ ਪਿੰਡ ਨੂੰ ਵਾਪਸ ਆ ਰਿਹਾ ਸੀਗਾ?
ਜੀ, ਪੱਠੇ ਲੈ ਕੇ ਆ ਰਿਹਾ ਸੀ।
ਪੁਲਿਸ ਕਿੰਨੇ ਵਜੇ ਆਈ ਤੁਹਾਡੇ ਕੋਲ ਰਾਤ?
ਪੁਲਿਸ ਮੇਰੇ ਕੋਲੇ ਇੱਥੇ ਬਲਾਚੌਰ ਡੀਐਸਪੀ ਸਾਹਿਬ ਜਲਦੀ ਆ ਗਏ ਸੀਗੇ ਗੜ੍ਹਸ਼ੰਕਰ ਹਸਪੀਟਲ।
ਇੱਥੇ ਪਿੰਡ ਆਈ, ਮੈਂ ਪਿੰਡ ਹੈ ਨਹੀਂ ਸੀ, ਲੇਟ ਆਈ ਜਾਂ ਜਲਦੀ ਆਈ ਮੈਂ ਕਹਿ ਨਹੀਂ ਸਕਦਾ।
ਇਹਨਾਂ ਦੀ ਕਿਸੇ ਨਾਲ ਕੋਈ ਲਾਗ ਡਾਟ ਜਾਂ ਕੁਛ?
ਲਾਗ ਡਾਟ ਤਾਂ ਚਲੋ ਜੇ ਬੰਦਾ ਜ਼ਿੰਦਗੀ ਜਿਉਂਦਾ ਚੱਲਦੀਆਂ ਹੀ ਰਹਿੰਦੀਆਂ।
ਕੀ ਕੰਮ ਕਰਦਾ ਸੀ ਸੰਦੀਪ?
ਕੰਮ ਖੇਤੀਬਾੜੀ ਦਾ, ਪਸ਼ੂ ਰੱਖੇ ਹੋਏ, ਦੁੱਧ ਪਾਉਂਦਾ ਆ।
ਬੱਚੇ ਕਿੰਨੇ ਨੇ?
ਬੱਚੇ ਤਿੰਨ ਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਇਹ ਜਿਹੜੀ ਪਿੰਡ ਦੀ ਘਟਨਾ ਹੋਈ, ਇਹਦੇ ਬਾਰੇ ਕੀ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਦੇਖੋ ਜੀ, ਬਹੁਤ ਹੀ ਮਾੜਾ ਕੰਮ ਹੋਇਆ।
ਅਤੇ ਜਿਸ ਵੇਲੇ ਇਹ ਘਟਨਾ ਹੋਈ, ਤਕਰੀਬਨ 7, 7:30 ਦਾ ਟਾਈਮ ਸੀਗਾ ਜੀ। ਅਤੇ ਆਪਾਂ ਹਰਦੀਪ ਸਿੰਘ ਦੀਪੇ ਨੂੰ ਚੱਕ ਕੇ ਪਹਿਲਾਂ ਤਾਂ ਸੜੋਏ ਲੈ ਕੇ ਗਏ ਹਸਪਤਾਲ ਜੀ, ਅਤੇ ਉੱਥੇ ਕੋਈ ਡਾਕਟਰ ਹੈ ਨਾ ਸੀਗਾ। ਡਾਕਟਰਾਂ ਨੇ ਕਿਹਾ ਵੀ ਸਾਡੇ ਵੱਸ ਦੀ ਗੱਲ ਹੈ ਨਹੀਂ, ਤੁਸੀਂ ਗੜ੍ਹਸ਼ੰਕਰ ਲੈ ਜਾਓ ਜੀ। ਅਸੀਂ ਜਿਸ ਵੇਲੇ ਗੜ੍ਹਸ਼ੰਕਰ ਲੈ ਕੇ ਗਏ, ਉਸ ਵੇਲੇ ਡਾਕਟਰਾਂ ਨੇ ਉਸ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ ਜੀ, ਅਤੇ ਡਾਕਟਰ ਕਹਿੰਦੇ ਜੀ ਇਲਾਜ ਚੱਲ ਰਿਹਾ। ਅਤੇ ਉਸ ਇਲਾਜ ਦੇ ਬਾਅਦ 15-20 ਮਿੰਟ ਤੋਂ ਬਾਅਦ ਉਹ ਕਹਿੰਦੇ ਜੀ ਹਰਦੀਪ ਸਿੰਘ ਦੀਪਾ ਵੀ ਮ੍ਰਿਤਕ ਆ, ਅਤੇ ਨਹੀਂ ਇਹ ਜਾਣੀ ਕਿ ਗੋਲੀਆਂ, ਜਾਣੀ ਕਿ 15-20 ਗੋਲੀਆਂ ਲੱਗੀਆਂ ਵਾ, ਅਤੇ ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਪਤਾ ਲੱਗੂਗਾ ਜੀ। ਅਤੇ ਅਸੀਂ ਰਾਤ ਨਾਲ ਅਤੇ ਪਿੰਡ ਵੀ ਸਾਰਾ ਨਾਲ ਸੀਗਾ ਜੀ, ਅਤੇ ਹਰੇਕ ਬੱਚੇ ਬੱਚੇ ਨੂੰ ਜਾਣੀ ਕਿ ਇਹ ਗੱਲ ਦਾ ਦੁੱਖ ਆ ਜੀ। ਅਤੇ ਬੰਦਾ ਬਹੁਤ ਵਧੀਆ ਸੀਗਾ ਜੀ, ਕਿਸੇ ਨੂੰ ਵੀ ਪਿੰਡ 'ਚ ਵੀ ਮਾੜਾ ਚੰਗਾ ਨਹੀਂ, ਕਿਸੇ ਨਾਲ ਵੀ ਅੱਜ ਤੱਕ ਕੋਈ ਗੱਲ ਨਾ ਸੀ ਉਹਦੀ। ਵਧੀਆ ਬੰਦਾ ਸੀਗਾ ਜੀ, ਵਰਤਾਅ ਵੀ ਵਧੀਆ ਸੀਗਾ। ਅਤੇ ਜੋ ਵੀ ਹੋਇਆ ਮਾੜਾ ਹੋਇਆ। ਇਹ ਸਾਡੇ ਪਿੰਡ ਵਿੱਚ ਪਹਿਲੀ ਘਟਨਾ ਹੈ ਜਿਹੜੀ ਕਿ ਗੋਲੀਆਂ ਦੇ ਫੈਰ ਚੱਲੇ, ਅਤੇ ਅੱਗੇ ਕਦੇ ਇੱਦਾਂ ਦੀ ਘਟਨਾ ਨਹੀਂ ਵਾਪਰੀ ਜੀ। ਅਤੇ ਰਾਤ ਅਸੀਂ ਉੱਥੇ ਹਸਪਤਾਲ ਸੀਗੇ ਜੀ, ਮੌਕੇ 'ਤੇ DSP ਸਾਹਿਬ ਵੀ ਆ ਗਏ ਸੀਗੇ ਅਤੇ ਸਾਰਾ ਕੁਛ ਹੋ ਲਿਆ ਜੀ। ਬਾਕੀ ਅੱਜ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ ਜੀ। ਯਾਨੀ ਕਿ ਬਹੁਤ ਮਾੜਾ ਹੋਇਆ ਜੀ ਇਹ।
ਠੀਕ ਹੈ।
ਭਾਈ, ਕੀ ਨਾਮ ਤੁਹਾਡਾ?
ਨਰਿੰਦਰ ਸਿੰਘ।
ਨਰਿੰਦਰ ਸਿੰਘ, ਕੀ ਲੱਗਦੀ ਆ ਤੁਹਾਡੇ?
ਸਾਡੇ ਚਾਚਾ ਜੀ ਲੜਕਾ ਹੈ ਜੀ।
ਤੇ ਕੀ ਨਾਮ ਉਹਨਾਂ ਦਾ?
ਉਹਨਾਂ ਦਾ ਹਰਦੀਪ ਸਿੰਘ।
ਇਹ ਕੀ ਗੱਲ ਹੋਈ?
ਪਤਾ ਨਹੀਂ ਜੀ, ਕੋਈ ਪੁਰਾਣੀ ਰੰਜਿਸ਼ ਹੋਊਗੀ, ਸਾਨੂੰ ਤਾਂ ਪਤਾ ਨਹੀਂ ਜੀ। ਤੇ ਕੱਲ ਪੱਠੇ ਲੈ ਕੇ ਆਉਂਦੇ ਸੀਗੇ ਜੀ। ਪੱਠੇ ਲੈ ਕੇ ਆਉਂਦੇ ਨੂੰ ਇੱਧਰੋਂ ਗਏ, ਆਉਂਦੇ ਸੀ ਪੱਠੇ ਲੈ ਕੇ ਖੇਤ ਤੋਂ, ਇੱਧਰੋਂ ਤਿੰਨ ਬੰਦੇ ਗਏ, ਉਹਨਾਂ ਨੇ ਅੱਠ ਗੋਲੀਆਂ ਮਾਰੀਆਂ ਜੀ।
ਲੱਗੀਆਂ ਕਿੱਥੇ ਗੋਲੀਆਂ?
ਗੋਲੀਆਂ ਮੂਹਰਲੇ ਸਰੀਰ ਤੇ ਜ਼ਿਆਦਾ, ਇੱਕ ਛਾਤੀ 'ਚ ਜ਼ਿਆਦਾ ਉਹ ਨੁਕਸਾਨ ਕੀਤਾ ਤੇ ਇੱਕ ਇੱਥੇ ਗਲ ਦੇ ਵਿੱਚ ਹੈ ਜੀ ਉਹਦੇ, ਬਾਕੀ ਸਾਰੇ ਲੱਤਾਂ ਤੇ ਹੈ, ਪੱਟਾਂ ਤੇ ਹੈ ਵਗੈਰਾ ਜਾਂ ਢਿੱਡ ਤੇ ਹੈ।
ਕੋਈ ਪਤਾ ਲੱਗਾ ਕੌਣ ਸੀਗੇ ਬੰਦੇ ਗੋਲੀਆਂ ਚਲਾਉਣ ਵਾਲੇ?
ਹਾਂਜੀ।
ਕਿੱਥੇ ਦੇ?
ਇਹ ਚਰੋੜ ਮੇਰੇ ਦੱਸਦਾ ਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਰੋਡ ਨਹੀਂ ਆ ਰਹੀ?
ਇਹਨਾਂ ਦੀ ਵਾਈਫ ਨੇ ਪਛਾਣੀ ਜੀ, ਉਹ ਮਗਰ ਆਂਦੀ ਸੀ।
ਅੱਛਾ ਜੀ।
ਉਹ ਇਹ ਪੱਠੇ ਵੱਢ ਕੇ ਪਹਿਲਾਂ ਆ ਗਏ ਸੀਗੇ, ਇਹ ਦੂਜੇ ਦੇ ਉੱਤੇ ਸਕੂਟਰੀ, ਆਪਣੀ ਸਕੂਟਰੀ ਤੇ। ਇਹਦੀ ਵਾਈਫ ਨੂੰ ਕਹਿੰਦਾ ਮੈਂ ਤੈਨੂੰ ਬਾਅਦ ਚੋਂ ਲੈ ਕੇ ਜਾਂਦਾ। ਹਾਂਜੀ।
ਤੇ ਉਹ ਲੈ
ਤੇ ਉਹ ਤੋਂ ਜਾਣੀ ਕਿ ਵਾਰਦਾਤ ਤੋਂ ਦੋ ਤਿੰਨ ਕੁ ਖੇਤ ਪਿੱਛੇ ਸੀ ਵਾਈਫ ਇਹਦੀ, ਤੁਰ ਕੇ ਆਂਦੀ ਸੀ।
ਅੱਛਾ, ਉਹਦੇ ਕੋਲੋਂ ਕ੍ਰਾਸ ਕਰਕੇ ਗਏ ਉਹ ਬੰਦੇ?
ਹਾਂਜੀ।
ਤੇ ਪਛਾਣ ਲਿਆ?
ਹਾਂਜੀ। ਇਹਨਾਂ ਦੀ 37 ਸਾਲ ਸੀ ਜੀ।
ਘਟਨਾ ਘਟੀ, ਉਹਦੇ ਬਾਰੇ ਕੀ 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 ਕਹਿਣਾ ਚਾਹੋਗੇ ਤੁਸੀਂ?
ਇਹ ਕੁਲਪੁਰ ਤੋਂ ਲੜਕਾ ਸੀ ਹਰਦੀਪ ਸਿੰਘ ਉਰਫ ਦੀਪਾ, ਪੁੱਤਰ ਸ਼ਿੰਗਾਰਾ ਰਾਮ, ਕੁਲਪੁਰ ਦਾ ਰਹਿਣ ਵਾਲਾ ਸੀਗਾ। ਉਮਰ ਇਹਦੀ ਕਰੀਬ 38 ਕੁ ਸਾਲ, 37 38 ਸਾਲ ਸੀ। ਇਹਨੂੰ ਕੋਈ ਲੜਕੇ ਬਾਹਰੋਂ ਆਏ, ਉਹ ਗੋਲੀ ਮਾਰ ਗਏ, ਇਹਦਾ ਮਤਲਬ ਮਰਡਰ ਕਰ ਗਏ। ਅਸੀਂ ਪਰਚਾ ਦਰਜ ਕਰਤਾ।
ਕਿੰਨੇ ਫਾਇਰ ਕੀਤੇ ਤੇ ਕਿੰਨੇ ਰੌਂਦ ਤੁਹਾਨੂੰ ਮਿਲੇ ਆ ਜੀ?
ਦੇਖੋ, ਫੈਰ ਤਾਂ ਨਹੀਂ ਅਸੀਂ ਕੁਝ ਕਰ ਸਕਦੇ, ਪਰ ਸਾਨੂੰ ਮੌਕੇ ਤੋਂ ਉੱਥੋਂ ਕਰੀਬ 8 ਖੋਲ ਬਰਾਮਦ ਹੋਏ ਨੇ।
ਇਹ ਬਾਈ ਨੇ ਪਰਚਾ ਕੀਤਾ ਤਾ ਜਾਂ ਅਣਪਛਾਤੇ ਜੀ?
ਨਹੀਂ ਜੀ, ਅਸੀਂ ਬਾਈ ਨੇਮੇ ਦਿੱਤਾ ਪਰਚਾ। ਹਾਂਜੀ।
ਪੁਲਿਸ ਅੱਗੇ ਜਾਂਚ ਕਰ ਰਹੀ ਹੈ?
ਬਿਲਕੁਲ, ਤਫਤੀਸ਼ ਕਰ ਰਹੇ ਹਾਂ। ਅੱਗੇ ਜਿਵੇਂ ਜਿਵੇਂ ਤਫਤੀਸ਼ ਗੱਲਾਂ ਸਾਹਮਣੇ ਆਉਣਗੀਆਂ, ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।
ਧੰਨਵਾਦ ਜੀ।
ਕਿਹਨੂੰ ਕਹਾਂ ਮੈਂ ਬਹਿਸ ਕਰਦਾ ਮੂਰਖਾ, ਗੱਲ ਕਰ ਲੈ।
ਛੋਟੇ ਮੈਂ ਵਿਆਹ ਲੈ ਮੈਂ ਚਾਹ ਮੈਨੂੰ ਤੁਹਾਡਾ।
ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ, ਜਿਹਨੇ ਕਰ ਲਿਆ ਉਹ ਭੁਗਤਣਗੇ, ਉਹ ਆਪਣੀ ਭੁਗਤਣਗੇ, ਨਾ ਭੁਗਤਣਗੇ। ਜੇ ਪ੍ਰਸ਼ਾਸਨ ਤੋਂ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਸਿੱਧੇ ਆਪ ਕਰਾਂਗੇ, ਫਿਰ ਪ੍ਰਸ਼ਾਸਨ ਸਾਡੇ ਨਾਲ ਇਤਰਾਜ਼ਬਾਜ਼ੀ ਨਾ ਕਰੇ।
ਹਾਏ ਮੇਰਾ ਪੁੱਤ ਗੇਲੀ ਵਰਗਾ।
ਝੋਟੇ ਵਰਗਾ ਮੇਰਾ ਭਰਾ, ਜਿਹੜਾ ਜੋ ਸਾਹਮਣੇ ਉਹ ਲੜ ਲੈਂਦਾ, ਚਾਹੇ ਮੇਰੇ ਭਰਾ ਨੂੰ ਜਾਂ ਗਲ ਤੇ ਘੁੱਟ ਕੇ ਮਾਰ ਦਿੰਦਾ, ਮੈਂ ਉਫ ਤੱਕ ਨਾ ਕਹਿੰਦਾ, ਪਿੱਠ ਪਿੱਛੇ ਨਹੀਂ ਮਾਰ ਕੇ ਮਾਰਿਆ। ਜੇ ਬਹਾਦਰ ਸੀਗੇ ਸਾਹਮਣੇ ਦੀ ਮਾਰਦੇ।
ਇੱਥੋਂ ਲਾਜੇ ਨਹੀਂ ਜਾ ਕੇ ਲੈ ਕੇ ਜਾਣੀ, ਸੜਕ ਪਰ ਰੋਡ ਹੀ ਬੰਦ ਕਰ ਦੇਣਾ। ਸੰਦੀਪ।